ਲਓ ਵੀ ਦੋਸਤੋ, ਤੁਹਾਨੂੰ ਅੱਜ ਆਪਾਂ ਨਾ Vitum H ਬਾਰੇ ਜਾਣਕਾਰੀ ਦਿੰਨੇ ਆਂਗੇ ਤੇ ਵੀ Vitum H ਜਿਹੜੀ ਓਰੀਜਨਲ ਹੁੰਦੀ ਆ ਨਾ, ਵੀ ਉਹਦੀ ਕੀ ਕੀ ਪਛਾਣ ਹੁੰਦੀ ਹੈਗੀ। ਤੇ ਸਭ ਤੋਂ ਪਹਿਲਾਂ ਇਹੀ ਆਉਣ ਲੱਗੀ ਸੀਗੀ ਤੇ ਇਹ ਟਨੈਂਟਾ ਕੰਪਨੀ ਦੀ ਹੈਗੀ। ਤੇ ਜਿਹੜਾ ਲੀਟਰ ਹੈਗਾ ਉਹ ਸਿਲਵਰ ਕਲਰ ਦੇ ਵਿੱਚ ਹੁੰਦਾ ਇਹਦਾ ਲੀਟਰ, ਤੇ ਪੈਕਿੰਗ ਇਹਦੀ ਇੱਕ ਲੀਟਰ ਦੀ ਆ, ਪੰਜ ਲੀਟਰ ਦੇ ਵਿੱਚ ਵੀ ਆਉਂਦਾ। ਜੇ ਆਪਾਂ ਇਕੱਠੀ ਲੈ ਲਾਂਗੇ ਤਾਂ ਥੋੜ੍ਹੀ ਸਸਤੀ ਪੈਂਦੀ ਹੈਗੀ, ਤੇ ਇਹ ਇੱਕ ਲੀਟਰ ਦੇ ਵਿੱਚ ਹੈਗੀ। ਇਹ ਤਕਰੀਬਨ ਸਾਢੇ ਗਿਆਰਾਂ ਸੌ ਤੋਂ ਬਾਰਾਂ ਦੇ ਵਿੱਚ ਵਿੱਚ ਇਹ ਆਉਂਦੀ ਹੈਗੀ, ਤੇ ਦਸ ਵੀਹ ਪੱਚੀ ਰੁਪਈਆਂ ਦਾ ਫਰਕ ਪੈ ਜਾਂਦਾ ਕਈ ਵਾਰੀ, ਤੇ ਕਈ ਵਾਰੀ ਕਿਸੇ ਨਾਲ ਮਾੜੀ ਮੋਟੀ ਜਾਣ ਪਛਾਣ ਹੈ ਨਾ, ਥੋੜ੍ਹਾ ਜਿਹਾ ਹਿਸਾਬ 'ਚ ਮਿਲ ਜਾਂਦਾ, ਤੇ ਨਹੀਂ ਫਿਰ ਬਾਰਾਂ ਕੁ ਸੌ ਦੇ ਲਗਭਗ ਇਹ ਮਿਲ ਜਾਂਦਾ। ਤੇ ਇਹਦੀ ਰੀਜਨਲ ਦੀ ਜਿਹੜੀ ਨਿਸ਼ਾਨੀ ਹੈਗੀ, ਇੱਕ ਤਾਂ ਤੁਸੀਂ ਇੱਧਰ ਦੇਖ ਸਕਦੇ ਹੋ ਇਹਦੇ ਢੱਕਣ ਦੇ ਉੱਤੇ ਹੈ ਨਾ ਟੀ ਹੋਊਗੀ ਲਿਖੀ ਵੀ, ਤੇ ਸਾਹਮਣੇ ਤੁਹਾਨੂੰ ਕਲੀਅਰ ਦੀਂਹਦੀ ਹੋਣੀ ਆ, ਟੀ ਲਿਖੀ ਹੋਣੀ ਆ। ਤੇ ਇੱਕ ਇਹਦੇ ਉੱਤੇ ਇੱਧਰ ਦੇਖ ਸਕਦੇ ਹੋ ਆਹ ਲਿਖਿਆ ਵਾ ਟਨੈਂਟਾ Vitum H। ਇਹ ਲੀਟਰ ਦੇ ਉੱਤੇ ਮਸ਼ੀਨ ਦੇ ਵਿੱਚ ਹੀ, ਮਸ਼ੀਨ ਦੇ ਨਾਲ ਹੀ ਲਿਖਿਆ ਹੋਊਗਾ, ਲੀਟਰ ਦੇ ਉੱਤੇ ਮਸ਼ੀਨ ਦੇ ਨਾਲ ਲਿਖਿਆ ਹੋਊਗਾ ਟਨੈਂਟਾ Vitum H। ਇੱਕ ਤਾਂ ਇਹ ਨਿਸ਼ਾਨੀ ਓਰੀਜਨਲ ਦੀ, ਤੇ ਇੱਕ ਢੱਕਣ ਦੇ ਉੱਤੇ ਲਿਖਿਆ ਹੋਊਗਾ। ਇਹ ਦੋ ਨਿਸ਼ਾਨੀਆਂ ਓਰੀਜਨਲ ਦੀਆਂ, ਤੇ ਬਾਕੀ ਇਹ ਜਿਹੜਾ ਲੀਟਰ ਹੈਗਾ ਇਹ ਸਿਲਵਰ ਦਾ ਹੀ ਹੋਊਗਾ। ਤੇ ਬਾਕੀ ਤੁਹਾਨੂੰ ਆਪਾਂ ਵਿੱਚੋਂ ਵੀ ਦਿਖਾ ਦਿੰਨੇ ਆ। ਆਹ ਸੀਲ ਲੱਗੀ ਹੋਣੀ ਆ, ਸੀਲ ਲੱਗੀ ਹੋਣੀ ਜ਼ਰੂਰੀ ਹੈਗੀ। ਆਪਣੀ ਇਹ ਜਾਣੀ ਕਿ ਪਹਿਲਾਂ ਖੋਲੀ ਵੀ ਹੈਗੀ, ਸ਼ੁਰੂ ਕਰੀ ਵੀ ਹੈਗੀ। ਤੇ ਇਸ ਤਰ੍ਹਾਂ ਦੀ ਇਹ ਦੇਖ ਸਕਦੇ ਹੋ ਤੁਸੀਂ, ਇਸ ਤਰ੍ਹਾਂ ਦਾ ਇਹ ਲਿਕੁਇਡ ਹੋਊਗਾ, ਤੁਹਾਨੂੰ ਦਿਸਦਾ ਹੋਣਾ ਹੈਗਾ। ਤੇ ਇਸ ਤੋਂ ਬਾਅਦ ਆਪਾਂ ਇੱਧਰ ਤੁਹਾਨੂੰ ਸਮਾਰ ਕੇ ਪਾ ਕੇ ਦਿਖਾ ਦਿੰਦੇ ਆ। ਇਸ ਤਰ੍ਹਾਂ ਦਾ ਕਲਰ ਹੋਊਗਾ ਤੇ ਇਹ ਜਮਾ ਰੀਜਨਲ ਆ। ਕਈ ਭਰਾਵਾਂ ਨੂੰ ਡਾਊਟ ਹੁੰਦੇ ਆ ਤੇ ਵੀ Vitum H ਕਿਸ ਤਰ੍ਹਾਂ ਦੀ ਹੁੰਦੀ ਆ ਤੇ ਜਾਂ ਰੀਜਨਲ ਦੀ ਕੀ ਨਿਸ਼ਾਨੀ ਆ, ਕਿਉਂਕਿ ਡੁਪਲੀਕੇਸੀ ਬਹੁਤ ਚੱਲ ਰਹੀ ਆ ਹਨਾ। ਬਾਕੀ ਆਈਟਮਾਂ ਹੋਰ ਵੀ ਬਹੁਤ ਆਉਂਦੀਆਂ ਗੀਆਂ ਤੇ ਵਧੀਆ ਪ੍ਰੋਡਕਟ ਆ ਹੋਰ ਵੀ ਕੰਪਨੀਆਂ ਦੇ, ਤੇ ਪਰ ਆਪਾਂ ਸਿਰਫ Vitum H ਤੇ ਬਣਾ ਰਹੇ ਆ। ਜਿਹੜੀ Vitum H ਆ ਹਨਾ, ਤੇ ਰੀਜਨਲ ਇਹੀ ਆ। ਤੇ ਰੀਜਨਲ ਦੀ ਜੋ ਨਿਸ਼ਾਨੀ ਆ ਉਹ ਵੀ ਤੁਹਾਨੂੰ ਆਪਾਂ ਸਾਰੀ ਦੱਸਤੀ ਵੀ ਰੀਜਨਲ ਦੀ ਕੀ ਨਿਸ਼ਾਨੀ ਆ। ਤੇ ਬਹੁਤ ਮਤਲਬ ਕਿ ਇਹ ਵਧੀਆ ਪ੍ਰੋਡਕਟ ਹੈਗਾ। ਤੇ ਸੂਣ ਵਾਲੇ ਪਸ਼ੂ ਨੂੰ ਆਪਾਂ ਦੋ ਤੋਂ ਤਿੰਨ ਮਹੀਨੇ ਰਹਿੰਦੇ ਇਹ ਆਪਾਂ ਪਾ ਸਕਦੇ ਹਾਂ, ਪਹਿਲਾਂ ਵੀ ਪਾ ਸਕਦੇ ਹਾਂ, ਹੋਰ ਵੀ ਕਿਸੇ ਪਸ਼ੂ ਨੂੰ ਪਾਉਣਾ, ਕਿਸੇ ਵੀ ਪਸ਼ੂ ਨੂੰ ਪਾ ਸਕਦੇ ਆਂਗੇ। ਇਹਦਾ ਕੋਈ ਨੁਕਸਾਨ ਨਹੀਂ, ਇਹਦੇ ਫਾਇਦੇ ਹੀ ਫਾਇਦੇ ਹੈਗੇ। ਤੇ ਬਾਕੀ ਇਹ ਦਸ ਐਮ ਐਲ ਆਪਾਂ ਵੱਡੇ ਪਸ਼ੂ ਨੂੰ ਪਰ ਡੇ ਦੇ ਸਕਦੇ ਆਂਗੇ। ਤੇ ਬਾਕੀ ਜੋ ਇਹਦੇ ਵਿੱਚ ਦੇਖ ਸਕਦੇ ਹੋ ਤੁਸੀਂ ਨਿਊਟ੍ਰੀਸ਼ਨਲ ਵੈਲਿਊ ਹੁੰਦੀ ਆ ਹਨਾ, Vitum H ਬਾਇਓਟੀਨ ਬਾਰਾਂ ਪੰਜ ਸੌ ਤੇ ਸਲੀਨੀਅਮ ਹੁੰਦਾ ਗਾ ਛੇ ਐਮ ਸੀ।
ਐਮ ਸੀ ਜੀ। ਤੇ ਉਸ ਤੋਂ ਬਾਅਦ ਵਿਟਾਮਿਨ ਈ ਹੁੰਦਾ ਪੰਜਾਹ ਐਮ ਜੀ ਤੇ ਵਿਟਾਮਿਨ ਏ ਹੁੰਦੀ ਆ ਵੀਹ ਹਜ਼ਾਰ ਆਈ ਯੂ ਤੇ ਵਿਟਾਮਿਨ ਡੀ ਥ੍ਰੀ ਹੁੰਦਾ ਇਹਦੇ ਵਿੱਚ ਦਸ ਹਜ਼ਾਰ ਆਈ ਯੂ। ਤੇ ਇਹ ਇਹਦੇ ਵਿੱਚ ਤਕਰੀਬਨ ਸਾਰਾ ਕੰਪੋਜੀਸ਼ਨ ਹੁੰਦੀ ਹੈਗੀ। ਤੇ ਬਾਕੀ ਜਦੋਂ ਮਤਲਬ ਕਿ ਇੱਕ ਗੱਲ ਹੋਰ ਆ, ਮਤਲਬ ਕਿ ਭਰਾਵਾਂ ਦੇ ਕਾਫੀ ਜ਼ਿਆਦਾ ਉਹ ਹੁੰਦੇ ਆ ਹਨਾ, ਵਹਿਮ ਹੁੰਦੇ ਆ ਵੀ ਇਹ ਲੇਵਾ ਬਣਾਉਂਦੀ ਆ ਹਨਾ। ਲੇਵਾ ਤਾਂ ਬਰੀਡ ਨਹੀਂ ਬਣਾਉਣਾ ਗਾ। ਜੇ ਹੁਣ ਪਸ਼ੂ ਦੀ ਨਸਲ ਹੋਊਗੀ, ਬਰੀਡ ਹੋਊਗੀ, ਤਾਂ ਲੇਵਾ ਤਾਂ ਫੇਰ ਬਣਨਾ ਗਾ ਤੇ ਥੋੜ੍ਹਾ ਘਣਾ ਫਰਕ ਪੈ ਸਕਦਾ ਹੁੰਦਾ ਗਾ, ਪਰ ਇਹਨੇ ਅੰਦਰੋਂ ਕਮੀਆਂ ਦੂਰ ਕਰਨੀਆਂ ਗੀਆਂ। ਤੇ ਕਿਉਂਕਿ ਹੁਣ ਜੇ ਹੁਣ ਪਸ਼ੂ ਹੀ ਹੋਊ ਦਸ ਲੀਟਰ ਵਾਲਾ, ਜੇ ਹੁਣ ਆਪਾਂ ਇਹ ਪਾ ਦਾਂਗੇ ਤਾਂ ਹੁਣ ਐਂ ਤਾਂ ਹੈ ਨਹੀਂ ਵੀ ਉਹ ਵੀਹ ਲੀਟਰ ਜਾਂ ਪੱਚੀ ਲੀਟਰ ਕੱਢ ਦੂ ਹਨਾ। ਤੇ ਆਪਦੀ ਕਪੈਸਿਟੀ ਮੁਤਾਬਕ ਪਸ਼ੂ ਨੇ ਦੁੱਧ ਦੇਣਾ ਗਾ ਤੇ ਇਹਨੇ ਕਮੀਆਂ ਦੂਰ ਕਰਨੀਆਂ ਗੀਆਂ। ਬਾਕੀ ਇਹਦੇ ਉੱਤੇ ਸਾਰਾ ਲਿਖਿਆ ਵਾ ਗਾ, ਅਡਰ ਟਿਸ਼ੂ ਤੇ ਮਸਲ, ਠੀਕ ਆ ਨਾ। ਇਹ ਇਹਨਾਂ ਨੂੰ ਸੈੱਟ ਕਰਦੀ ਆ ਇਹ ਤੇ ਮਸਟੈਟਸ ਨੂੰ ਇਹ ਸਹੀ ਕਰਦੀ ਹੈਗੀ। ਤੇ ਬਾਕੀ ਬੁੱਲਾਂ ਦੇ ਵਾਸਤੇ ਵੀ ਇਹ ਤੁਸੀਂ ਦੇਖ ਸਕਦੇ ਹੋ, Improves fertility of breeding bulls. ਤੇ ਉਸ ਤੋਂ ਬਾਅਦ ਸਟਾਪ ਹੇਅਰ ਲੋਸ, ਮਤਲਬ ਕਿ ਇਹ ਵਾਲਾਂ ਨੂੰ ਝੜਨ ਤੋਂ ਵੀ ਰੋਕਦੀ ਹੈਗੀ ਤੇ ਅਡਰ ਨੂੰ ਇਹ ਸਹੀ ਕਰਦੀ, ਮਤਲਬ ਕਿ ਅਡਰ ਦੀ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਬਿਮਾਰੀ ਹੈਗੀ ਤੇ ਉਸ ਤੋਂ ਬਾਅਦ ਉਹ ਨਹੀਂ ਆਉਂਦੀ ਗੀ। ਜੇ ਆਪਾਂ ਯੂਜ਼ ਕਰਦੇ ਹਾਂ ਇਹ ਤੇ ਸੂਣ ਤੋਂ ਬਾਅਦ ਕਿਸੇ ਤਰ੍ਹਾਂ ਦੀ ਕੋਈ ਵੀ ਬਿਮਾਰੀ ਨਹੀਂ ਆਉਂਦੀ ਗੀ ਤੇ ਵਧੀਆ ਅਡਰ ਇਹਦੇ ਨਾਲ ਤਿਆਰ ਹੁੰਦਾ ਗਾ। ਤੇ ਮਤਲਬ ਕਿ ਕੋਈ ਥਣਾਂ ਦਾ ਰੋਗ ਹੋ ਗਿਆ ਜਾਂ ਕੋਈ ਬਰੀਕ ਨਾੜਾਂ ਹੁੰਦੀਆਂ ਹਨਾ, ਵੀ ਕਈ ਵਾਰੀ ਕੋਈ ਥਣ ਨਹੀਂ ਚੱਲਦਾ, ਵੀ ਮਤਲਬ ਕਿਸੇ ਤਰ੍ਹਾਂ ਦਾ ਵੀ ਕੋਈ ਨੁਕਸ ਹੈਗਾ, ਉਸ ਨੁਕਸ ਨੂੰ ਇਹ ਦਵਾਈ ਠੀਕ ਕਰਦੀ ਹੈਗੀ। ਤੇ ਕਾਫੀ ਭਰਾ ਇਸ ਨੂੰ ਵਰਤਦੇ ਹੈਗੇ, ਮਸ਼ਹੂਰ ਵੀ ਕਾਫੀ ਆ ਇਹ। ਤੇ ਆਪਾਂ ਵੀਡੀਓ ਇਸ ਲਈ ਬਣਾਈ ਹੈਗੀ ਤੇ ਵੀ ਕਈਆਂ ਦੇ ਜਾਣੀ ਕਿ ਸਵਾਲ ਸੀਗੇ ਹਨਾ ਵੀ Vitum H ਓਰੀਜਨਲ ਵੀ ਕੀ ਨਿਸ਼ਾਨੀ ਆ, ਮੇਨ ਆਪਾਂ ਇਸੇ ਦੀ ਵੀਡੀਓ ਬਣਾਈ ਸੀਗੀ। ਤੇ ਵੀਡੀਓ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।